Dasuya ਵਿੱਚ ਇੱਕ NRI ਦੇ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਕਿ ਲਾਸ਼ Dasuya ਦੇ ਪਿੰਡ ਬੁੱਧੋ ਬਰਕਤ ਦੇ ਨੇੜੇ ਜੰਗਲਾਂ ਵਿੱਚੋਂ ਮਿਲੀ ਹੈ। ਲਾਸ਼ ਦੀ ਪਛਾਣ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਵੱਲੋਂ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕੀਤਾ ਹੈ। ਪੂਰੇ ਮਾਮਲੇ ਬਾਰੇ ਇਹ ਗੱਲ ਸਾਹਮਣੇ ਆਈ ਹੈ ਕਿ ਮ੍ਰਿਤਕ ਦਾ ਕਤਲ ਜ਼ਮੀਨ ਦੀ ਖਰੀਦੋ ਵੇਚ ਨੂੰ ਲੈ ਕੇ ਹੋਇਆ ਹੈ। ਮ੍ਰਿਤਕ ਦੀ ਪਛਾਣ 68 ਸਾਲਾ NRI Balwinder Singh ਵਾਸੀ ਬਰਕਪੁਰ, ਥਾਣਾ ਭੁਲੱਥ, ਜ਼ਿਲ੍ਹਾ ਕਪੂਰਥਲਾ ਵਜੋਂ ਹੋਈ ਹੈ। ਮ੍ਰਿਤਕ ਦੀ ਪਤਨੀ ਸੁਰਿੰਦਰ ਕੌਰ ਦੇ ਬਿਆਨਾਂ ਦੇ ਆਧਾਰ ਤੇ Dasuya ਪੁਲਿਸ ਨੇ Dasuya ਦੇ ਬਾਸੀ ਬੇਟ ਇਲਾਕੇ ਦੇ ਦੋ ਵਿਅਕਤੀਆਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਹੈ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਮੁਲਜ਼ਮਾਂ ਨੂੰ ਫੜਨ ਦੇ ਲਈ ਟੀਮਾਂ ਬਣਾ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਘਟਨਾ ਤੋਂ ਬਾਅਦ ਦੋਵੇਂ ਦੋਸ਼ੀ ਇਲਾਕੇ ਤੋਂ ਫਰਾਰ ਹਨ। ਮ੍ਰਿਤਕ ਬਲਵਿੰਦਰ ਕੌਰ ਦੀ ਪਤਨੀ ਸੁਰਿੰਦਰ ਕੌਰ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਕਿ ਮੇਰਾ ਪਤੀ ਸਪੇਨ ਦਾ ਸਿਟੀਜ਼ਨ ਹੈ ਤੇ ਮੈਂ ਆਪਣੇ ਪੁੱਤਰ ਕੋਲ ਰਹਿਣ ਲਈ ਕੈਨੇਡਾ ਆਈ ਸੀ। ਭਾਰਤ ਆਉਣ ਤੋਂ ਪਹਿਲਾਂ ਪਤੀ ਬਲਵਿੰਦਰ ਸਿੰਘ ਨਾਲ ਗੱਲ ਕੀਤੀ, ਜੋ ਕਿ 20 ਜਨਵਰੀ ਨੂੰ ਆਪਣੇ ਪਿੰਡ ਪੰਜਾਬ ਪਹੁੰਚ ਗਏ ਸਨ, ਜਿੱਥੇ ਉਹਨਾਂ ਨੇ ਦੱਸਿਆ ਕਿ ਉਹ ਕੱਲ੍ਹ ਜ਼ਮੀਨ ਖਰੀਦਣ ਲਈ ਬਾਸੀਵੇੜ ਇਲਾਕੇ ਵਿੱਚ ਕਿਸੇ ਨੂੰ ਮਿਲਣ ਜਾ ਰਹੇ ਹਨ। ਜ਼ਮੀਨ ਖਰੀਦਣ ਦੇ ਬਦਲੇ ਉਹਨਾਂ ਨੇ ਖਾਤੇ ਦੇ ਵਿੱਚ 2,80,000 ਰੁਪਏ ਵੀ ਜਮ੍ਹਾਂ ਕਰਾਏ ਸਨ। ਇਸ ਤੋਂ ਬਾਅਦ ਉਹ ਸਵੇਰੇ 9 ਵਜੇ ਕਰੀਬ ਆਪਣੇ ਮੋਟਰਸਾਈਕਲ ਤੇ ਉਹਨਾਂ ਨੂੰ ਮਿਲਣ ਗਏ ਅਤੇ 11 ਵਜੇ ਤੋਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ। ਬਾਅਦ ਵਿੱਚ ਜਦੋਂ ਦੇਰ ਸ਼ਾਮ ਤੱਕ ਘਰ ਨਹੀਂ ਪਹੁੰਚੇ ਤਾਂ ਉਸ ਦੇ ਭਤੀਜੇ ਅਮਰਜੀਤ ਨੇ ਉਸ ਦੀ ਭਾਲ ਕਰਨੀ ਸ਼ੁਰੂ ਕੀਤੀ, ਪਰ 5 ਦਿਨ ਭਾਲ ਕਰਨ ਦੇ ਬਾਅਦ ਵੀ ਕੋਈ ਸੁਰਾਗ ਨਾ ਮਿਲਿਆ। ਜਿਸ ਤੋਂ ਬਾਅਦ ਲਾਪਤਾ ਵਿਅਕਤੀ ਦੀ ਇੱਕ ਫੋਟੋ ਵਾਇਰਲ ਕੀਤੀ ਗਈ ਤੇ ਕਪੂਰਥਲਾ ਜ਼ਿਲ੍ਹੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਾਈ ਗਈ। ਜਿਸ ਤੋਂ ਬਾਅਦ ਮੈਂ ਤੇ ਮੇਰਾ ਪੁੱਤਰ ਵੀ ਕੈਨੇਡਾ ਤੋਂ ਵਾਪਸ ਪੰਜਾਬ ਆ ਗਏ। ਜਦੋਂ ਪਰਿਵਾਰ ਨੂੰ Dasuya ਜੰਗਲ ਦੇ ਵਿੱਚ ਇੱਕ ਲਾਸ਼ ਮਿਲਣ ਬਾਰੇ ਪਤਾ ਲੱਗਾ ਤਾਂ ਉਹ ਉੱਥੇ ਪਹੁੰਚੇ। ਪਿੰਡ ਬੁੱਧੋ ਬਰਕਤ ਦੇ ਨੇੜੇ ਜੰਗਲਾਂ ਦੇ ਵਿੱਚੋਂ ਪਿੰਡ ਵਾਸੀਆਂ ਨੂੰ ਇੱਕ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਪਿੰਡ ਦੇ ਸਰਪੰਚ ਨੇ Dasuya ਪੁਲਿਸ ਸਟੇਸ਼ਨ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ Dasuya ਪੁਲਿਸ ਮੌਕੇ ਤੇ ਪਹੁੰਚ ਗਈ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਉਸਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਜਦੋਂ ਇਸ ਮਾਮਲੇ ਸੰਬੰਧੀ Dasuya ਪੁਲਿਸ ਸਟੇਸ਼ਨ ਦੀ SHO Prabhjot Kaur ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਜਾਂਚ ਚੱਲ ਰਹੀ ਹੈ, ਪਰ ਉਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ।
ਸਿੰਘ ਹੈ ਜੀ।
ਅਮਰਜੀਤ ਸਿੰਘ ਜੀ, ਕੀ ਹੋਇਆ ਸੀ ਜਿਹੜਾ ਮਾਮਲਾ ਇੱਕ ਤੁਹਾਡੇ?
ਇਹ ਮਾਮਲਾ ਹੈ ਇਸ ਤਰ੍ਹਾਂ ਹੈ ਜੀ, ਮੈਂ ਪਿੰਡ ਬਾਕਰਪੁਰ, ਥਾਣਾ ਭੁਲੱਥ, ਕਪੂਰਥਲਾ ਦਾ ਰਹਿਣ ਵਾਲਾ। ਮੈਂ ਰਿਟਾਇਰ ਪੁਲਿਸ ਅਫਸਰ ਹਾਂ। ਮੇਰੇ ਚਾਚਾ ਜੀ ਦੀ ਇੱਥੇ ਕੋਈ ਜ਼ਮੀਨ ਖਰੀਦੀ ਸੀ ਪੱਸੀ ਵੇਟ। 2018 ਤੋਂ ਉਹਨਾਂ ਦਾ ਕੋਈ ਇੱਥੇ ਡਿਸਪਿਊਟ ਚੱਲਦਾ ਪਿਆ ਸੀ ਦੋ ਬੰਦਿਆਂ ਨਾਲ, ਇੱਕ ਰਮੇਸ਼ ਕੁਮਾਰ ਹੈ, ਉਹ ਬਿੱਲੂ ਬਾਹਮਣ ਕਰਕੇ ਉਹਨੂੰ ਕਹਿੰਦੇ ਨੇ, ਇੱਕ ਉਹਦਾ ਮੁੰਡਾ ਨਿੰਦੀ, ਇਹ ਹੈਗੇ ਸੀਗੇ। ਤੇ ਇਹਨਾਂ ਨੇ ਕਿਤੇ ਉਹਨੂੰ ਜ਼ਮੀਨ ਖਰੀਦਣ ਵਾਸਤੇ ਦੱਸਿਆ ਇੱਥੇ, ਪਰ ਉਹਨੂੰ ਜ਼ਮੀਨ ਖਰੀਦ ਕੇ ਨਹੀਂ ਦਿੱਤੀ। ਉਹਦੇ ਕੋਲ ਪੈਸੇ ਬਟੋਰਦੇ ਰਹੇ ਨੇ ਤੇ ਜ਼ਮੀਨ ਕਿਸੇ ਹੋਰ ਦੀ ਵਿਖਾਉਂਦੇ ਰਹੇ ਨੇ। ਉਹ ਕੁਛ ਦਿਨਾਂ ਤੋਂ ਪੈਸੇ ਵੀ ਉਹਦੇ ਅਕਾਊਂਟ ਵਿੱਚ ਜਾਂਦੇ ਰਹੇ ਨੇ, ਥੋੜ੍ਹੇ ਕੋਈ ਪੈਸੇ ਗਏ ਨੇ ਉਹਦੇ ਅਕਾਊਂਟਾਂ 'ਚ, ਉਹਨਾਂ ਕੋਲ ਦੀਆਂ ਰਸੀਦਾਂ ਵੀ ਸਾਨੂੰ ਮਿਲੀਆਂ ਨੇ। ਫਿਰ ਇਹਨਾਂ ਨੇ ਉਸ ਨੂੰ ਸੱਦਿਆ ਵੀ ਆ ਜਾ, ਤੈਨੂੰ ਅਸੀਂ ਰਜਿਸਟਰੀ ਕਰਾ ਦਿੰਦੇ ਹਾਂ ਪੈਲੀ ਦੀ। ਸਪੇਨ ਤੋਂ ਸੱਦਿਆ ਉਹਨੂੰ।
ਇਹ ਕਿੰਨੀ ਤਾਰੀਖ ਨੂੰ ਸਰ?
ਇਹ ਤਰੀਕ 20 ਤਰੀਕ ਨੂੰ, 20/1/25 ਨੂੰ ਸਪੇਨ ਤੋਂ ਸਾਡੇ ਕੋਲ ਇੰਡੀਆ ਆ ਗਿਆ। ਇਸੇ ਆਪਣੇ ਬ੍ਰਦਰ ਕੋਲ ਲੰਗਰ ਪਾਣੀ ਛਕਿਆ ਤੇ ਆਪਣੇ ਘਰ ਚਲ ਗਏ।
ਕਾਫੀ ਟੈਨਸ਼ਨ ਵਿੱਚ ਸੀਗਾ।
ਹੂੰ।
ਇਹ 21 ਤਰੀਕ ਨੂੰ ਤਕਰੀਬਨ ਕੋਈ 8:30 ਵਜੇ ਪਿੰਡ ਬਾਕਰਪੁਰ ਤੋਂ ਪੱਸੀ ਬੇਟ ਨੂੰ ਆ ਗਿਆ। ਆਪਣੇ ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਤੇ ਆ ਗਿਆ। ਉਹ 21 ਤਰੀਕ ਨੂੰ ਹੀ ਇਹਦਾ ਫੋਨ ਬੰਦ ਹੋ ਗਿਆ। ਅਸੀਂ ਇਹਦੀ ਕਾਫੀ ਭਾਲ ਕੀਤੀ ਹੈ ਉਸ ਏਰੀਏ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਪੁੱਛਿਆ, ਸਾਡੇ ਪਿੰਡ ਦੀਆਂ ਕੋਈ ਕੁੜੀਆਂ ਵੀ ਇੱਥੇ ਵਿਆਹੀਆਂ ਹੋਈਆਂ ਸੀ, ਉਹਨਾਂ ਕੋਲੋਂ ਵੀ ਅਸੀਂ ਪੁੱਛਗਿੱਛ ਕੀਤੀ ਹੈ, ਪਰ ਇਹਦਾ ਕੋਈ ਕਲੂ ਨਹੀਂ ਲੱਗਾ। ਫਿਰ ਅਸੀਂ ਇਸ ਦੀ ਰਪਟ ਜਿਹੜੀ ਮੈਂ ਆਪਣੇ ਵੱਲੋਂ, ਅਮਰਜੀਤ ਸਿੰਘ ਵੱਲੋਂ, ਆਪਣੇ ਮੇਰੇ ਚਾਚਾ ਜੀ ਲੱਗਦੇ ਨੇ ਬਲਵਿੰਦਰ ਸਿੰਘ, ਇਹਦੀ ਰਪਟ ਮੈਂ ਗੁੰਮਸ਼ੁਦਗੀ ਦੀ ਥਾਣੇ ਭੁਲੱਥ ਵਿੱਚ ਦਰਜ ਕਰਵਾਈ। ਉੱਥੇ ਫਿਰ ਅਸੀਂ ਇਹਨਾਂ ਦੇ ਫੋਨ ਕਾਲਾਂ ਜਿਹੜੀਆਂ ਉਹ ਟਰੇਸਿੰਗ 'ਤੇ ਲਾਈਆਂ, ਪਰ ਇਹਨਾਂ ਦੀ WhatsApp 'ਤੇ ਕਾਲ ਹੋਈ ਹੈ, WhatsApp ਦਾ ਨੰਬਰ ਕੋਈ ਨਹੀਂ ਆਇਆ। ਅਤੇ ਉਸ ਤੋਂ ਬਾਅਦ ਸਾਨੂੰ ਕੱਲ੍ਹ 1 ਤਰੀਕ ਨੂੰ, 1/2 ਨੂੰ ਇੱਕ ਗਲੋਵਾਲ ਪਿੰਡ ਦਾ ਸਾਬਕਾ ਸਰਪੰਚ ਆ ਲਖਵਿੰਦਰ ਸਿੰਘ, ਉਹਦੀ ਸਿਸਟਰ ਜਿਹੜੀ ਹੈ ਉਹ ਮੇਰੇ ਪਿੰਡ ਵਿਆਹੀ ਹੋਈ ਹੈ ਬਾਕਰਪੁਰ।
ਹੂੰ।
ਉਹਨੇ ਆਪਣੀ ਭੈਣ ਸਿਸਟਰ ਨੂੰ ਫੋਨ ਕੀਤਾ ਕਿ ਤੁਹਾਡੇ ਜੇ ਅਸੀਂ ਜੋ ਤੇ ਪਾਈਆਂ ਸੀ ਅਸੀਂ
ਫੋਟੋ।
ਫੋਟੋਆਂ ਪਾਈਆਂ, ਵਾਇਰਲ ਕੀਤੀਆਂ ਨੇ ਸੋਸ਼ਲ ਮੀਡੀਆ 'ਤੇ, ਉਹਦੇ ਨਾਲ ਰਲਦਾ ਮਿਲਦਾ ਇਹ ਚਿਹਰਾ ਹੈਗਾ, ਇਹਦੀ ਡੈੱਡ ਬੋਡੀ ਮੈਂ ਵੇਖ ਕੇ ਆਇਆ ਅਤੇ ਇਹ ਵੇਖੋ ਆ ਕੇ ਕੋਈ ਤੁਹਾਡੇ ਪਿੰਡ ਦੀ ਬਾਕਰਪੁਰ ਦੀ ਤਾਂ ਨਹੀਂ ਹੈ।
ਹੂੰ। ਹੂੰ। ਹੂੰ।
ਉਸ ਦਾ ਫਿਰ ਲਖਵਿੰਦਰ ਸਿੰਘ ਦਾ ਮੈਨੂੰ ਫੋਨ ਆਇਆ। ਅਸੀਂ ਫਿਰ ਇੱਥੇ ਉਸ ਤੋਂ ਪਹਿਲਾਂ ਉਹਨੇ ਸਾਡੇ ਜਾਣ ਤੋਂ ਪਹਿਲਾਂ ਹੀ Dasuya ਪੁਲਿਸ ਨੂੰ ਇਤਲਾਹ ਕਰ ਚੁੱਕਾ ਸੀਗਾ। Dasuya ਪੁਲਿਸ ਡੈੱਡ ਬੋਡੀ ਲੈ ਕੇ ਉੱਥੇ ਦੇਖਿਆ, ਉਹਨੇ ਸ਼ਨਾਖਤ ਕੀਤੀ, ਉੱਥੇ ਡੈੱਡ ਬੋਡੀ ਲੈ ਕੇ ਸਿਵਲ ਹਸਪਤਾਲ ਆ ਗਏ। ਅਸੀਂ ਸਿੱਧਾ ਹੀ Dasuya ਪੁਲਿਸ ਨਾਲ ਕਨੈਕਟ ਕੀਤਾ ਅਤੇ ਆ ਕੇ ਦੇਖਿਆ ਤਾਂ ਇਹ ਬਲਵਿੰਦਰ ਸਿੰਘ ਦੀ ਡੈੱਡ ਬੋਡੀ ਸੀ। ਇਹਦੇ ਮੁਲਜ਼ਮ ਦੋ ਹੀ ਮੁਲਜ਼ਮ ਨੇ ਇਹਦੇ 'ਚ, ਰਮੇਸ਼ ਕੁਮਾਰ ਅਤੇ ਉਹਦਾ ਲੜਕਾ ਜੀ।
ਇਹ ਪਰਿਵਾਰ ਚ ਕੌਣ ਕੌਣ ਹੈ ਬਲਵਿੰਦਰ ਸਿੰਘ ਦਾ?
ਬਲਵਿੰਦਰ ਸਿੰਘ ਦੇ ਪਰਿਵਾਰ 'ਚ ਇੱਕ ਉਹਦਾ ਬੇਟਾ ਹੈਗਾ ਕੈਨੇਡਾ ਰਹਿ ਰਿਹਾ ਇਸ ਟਾਈਮ 'ਤੇ, ਇੱਕ ਉਹਦੀ ਲੜਕੀ ਹੈ ਉਹ ਇੰਗਲੈਂਡ ਵਿੱਚ ਹੈ।
ਹੂੰ।
ਇਹ ਬਲਵਿੰਦਰ ਸਿੰਘ ਦੀ ਮਿਸਜ ਜਿਹੜੀ ਹੈ ਉਹ ਆਪਣੇ ਬੇਟੇ ਨੂੰ ਕੈਨੇਡਾ ਵਿੱਚ ਮਿਲਣ ਗਈ ਸੀ।
ਤੇ ਆਪ ਵੀ ਕਹਿੰਦੇ। ਹੂੰ।
ਇਹ ਇਕੱਲਾ ਹੀ ਸਪੇਨ ਤੋਂ ਆਇਆ, ਇਕੱਲਾ ਹੀ ਸਪੇਨ ਤੋਂ ਆਇਆ ਸੀਗਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਇਸ?
ਅਸੀਂ ਇਸ ਤੋਂ ਮੰਗਦੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਬਲਵਿੰਦਰ ਸਿੰਘ ਦੀ ਕੋਈ ਜ਼ਮੀਨ ਕਹਿੰਦੇ ਨਵੇਂ ਸ਼ਹਿਰ ਵਾਲੇ ਪਾਸ ਸਾਈਡ ਤੇ ਵੀ ਕੋਈ ਉਹਨਾਂ ਨੂੰ।
ਨਹੀਂ, ਉੱਧਰ ਅਜੇ ਸਾਨੂੰ ਕੋਈ ਕਲੂ ਨਹੀਂ ਮਿਲਿਆ, ਉੱਧਰ ਵੀ ਕੋਈ ਜ਼ਮੀਨ ਹੈ ਕਿ ਨਹੀਂ ਹੈ ਜੀ।
ਠੀਕ ਹੈ, ਤੇ ਜਿਹੜੇ ਇਹਨਾਂ ਦੀ ਪੇਮੈਂਟਾਂ ਦਾ ਹਿਸਾਬ ਤਾਂ ਪਤਾ ਲੱਗ ਰਿਹਾ ਕਿ 50 ਕੁ ਲੱਖ ਰੁਪਇਆ ਟ੍ਰਾਂਸਫਰ।
ਪੇਮੈਂਟ ਦਾ ਹਿਸਾਬ ਇਹਨਾਂ ਦਾ ਵੈਸਟਰਨ ਯੂਨੀਅਨ ਰਾਹੀਂ ਪੈਸੇ ਇਹਨਾਂ ਦੇ ਆਏ ਨੇ, ਬਾਕੀ ਕੋਈ ਕੈਸ਼ ਵੀ ਦਿੱਤਾ ਉਹ ਸਾਨੂੰ ਅਜੇ ਤੱਕ ਬੈਂਕ ਦੇ ਸਟੇਟਮੈਂਟਾਂ ਚੈੱਕ ਕਰਾਂਗੇ ਫਿਰ ਪਤਾ ਲੱਗੇਗਾ ਵੀ ਕੈਸ਼ ਕਿੰਨਾ ਇਹਨਾਂ ਨੂੰ ਦਿੱਤਾ।
ਤੇ ਜਿਹੜੀ ਇਹ ਜ਼ਮੀਨ ਸੀ ਕਹਿੰਦੇ ਉਹਦੇ ਕੋਈ ਦਸਤਾਵੇਜ਼ ਕਾਗਜ਼ ਵੀ ਕੋਈ ਹੈਗੇ ਹੈ?
ਉਹਦੇ ਕਾਗਜ਼ ਕੋਈ ਨਹੀਂ, ਜੰਗਲਾਤ ਦੀ ਉਹ ਜ਼ਮੀਨ ਵਿਖਾਉਂਦਾ ਰਿਹਾ, ਜ਼ਮੀਨ ਜੰਗਲਾਤ ਦੀ ਹੈ। ਉਹਦਾ ਇਹਨੂੰ ਕਹੀ ਜਾਂਦਾ ਵੀ ਤੈਨੂੰ ਆਹ ਪੈਲੀ ਲੈ ਕੇ ਦੇਣੀ, ਉੱਥੇ ਪੱਪਲ ਲੱਗੇ ਨੇ ਵੀ ਇਹ ਜ਼ਮੀਨ ਤੇਰੀ ਹੈ, ਇਹਦੀ ਪੈਲੀ ਦੀ ਰਜਿਸਟਰੀ ਤੈਨੂੰ ਕਰਾ ਕੇ ਦੇਣੀ ਹੈ।